ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਨਵੀਂ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਰਾਈਟਰ ਨੇ ਜੀ ਜਗਦੀਸ਼ ਕੌਰ ਮਾਨ ਤੇ ਕਹਾਣੀ ਹੈ ਗਰਮ ਕੋਟ। ਕੱਲ੍ਹ ਸ਼ਾਮ ਤੋਂ ਅਚਾਨਕ ਆਈਆਂ ਪੁਰਾਣੀਆਂ ਯਾਦਾਂ ਮੇਰੇ ਜ਼ਿਹਨ ਵਿੱਚ ਵਾਹ ਵਰੋਲੇ ਵਾਂਗ ਘੁੰਮਦੀਆਂ ਫਿਰਦੀਆਂ ਸਨ। ਇਹਨਾਂ ਦੇ ਕੁਸੈਲੇਪਣ ਕਾਰਨ ਮਨ ਉਦਾਸ ਤੇ ਬੇਚੈਨ ਹੈ। ਕੌੜੀਆਂ ਯਾਦਾਂ ਦੀ ਜਕੜ ਤੋਂ ਆਪਣੇ ਆਪ ਨੂੰ ਮੁਕਤ ਕਰਨਾ ਚਾਹੁੰਦਾ ਹਾਂ, ਪਰ ਇਹ ਤੰਦੂਏ ਦੀ ਤਰ੍ਹਾਂ ਇੱਕ ਵਾਰ ਮੇਰੇ ਮਨ ਨੂੰ ਜਕੜ ਲੈਣ, ਫਿਰ ਇਹ ਕਿੱਥੇ ਛੇਤੀ ਕਿਤੇ ਬੰਦੇ ਦਾ ਖਹਿੜਾ ਛੱਡਦੀਆਂ ਨੇ। ਕੁਦਰਤ ਦੀ ਕਾਰੀਗਰੀ ਤਾਂ ਦੇਖੋ, ਪ੍ਰੌੜ੍ਹ ਅਵਸਥਾ ਵਿੱਚ ਦਿਮਾਗ ਰੂਪੀ ਵਾਇਰਲੈਸ ਸੈੱਟ ਮਨੁੱਖ ਦੇ ਵਿਵੇਕ ਨੂੰ ਝੱਟ ਸੂਚਨਾ ਦਿੰਦਾ ਕਿ ਜੇ ਇਹ ਕੰਮ ਕਰੇਂਗਾ ਤਾਂ ਇਹਦੇ ਆਹ ਨਤੀਜੇ ਭੁਗਤਣੇ ਪੈਣਗੇ, ਸੋਚ ਲੈ ਅਜੇ ਵੀ। ਪਰ ਬਚਪਨ ਤੇ ਜਵਾਨੀ ਇਸ ਪੱਖੋਂ ਬੇਪਰਵਾਹ ਹੁੰਦੇ ਨੇ। ਬਚਪਨ ਨੂੰ ਬਾਦਸ਼ਾਹੀ ਉਮਰ ਵਿੱਚ ਗਿਣਿਆ ਜਾਂਦਾ ਹੈ। ਨਾ ਚੜ੍ਹੀ ਦੀ ਨਾ ਲੱਥੀ ਦੀ। ਜਵਾਨੀ ਤਾਂ ਵੈਸੇ ਵੀ ਅੰਨ੍ਹੀ ਹੀ ਹੁੰਦੀ ਹੈ। ਤਰਕ ਵਿਹੂਣਾ ਮਨ ਮਨਮਾਨੀਆਂ ਕਰਨ ਤੋਂ ਬਾਜ਼ ਨਹੀਂ ਆਉਂਦਾ। ਕੋਈ ਪਰਵਾਹ ਨਹੀਂ, ਪਿੱਛੋਂ ਭਾਵੇਂ ਸਾਰੀ ਉਮਰ ਕਿਉਂ ਨਾ ਪਛਤਾਉਣਾ ਪਵੇ। ਆਪਣੀ ਹੀ ਗੱਲ ਦੱਸਣ ਲੱਗਾ ਹਾਂ। ਮੈਂ ਆਪਣੇ ਵੱਡੇ ਨੂੰਹ ਪੁੱਤ ਕੋਲ ਚੰਡੀਗੜ੍ਹ ਰਹਿੰਦਾ। ਦੋਵੇਂ ਜੀਅ ਗਜ਼ਟਿਡ ਅਫ਼ਸਰ ਨੇ, ਬੜੇ ਨੇਕ ਦਿਲ ਤੇ ਆਗਿਆਕਾਰ। ਮੇਰਾ ਬਹੁਤ ਮਾਣ ਆਦਰ ਕਰਦੇ ਨੇ। ਹਰ ਛੋਟਾ ਵੱਡਾ ਕੰਮ ਕਰਨ ਸਮੇਂ ਮੇਰੀ ਸਲਾਹ ਜ਼ਰੂਰ ਲੈਂਦੇ ਨੇ। ਆਪਣੀ ਮਾਂ ਦੇ ਭੋਗ ਤੋਂ ਬਾਅਦ ਉਹ ਮੈਨੂੰ ਧੱਕੇ ਨਾਲ ਆਪਣੇ ਨਾਲ ਚੰਡੀਗੜ੍ਹ ਲੈ ਆਏ ਹਨ। ਅਖੇ ਮੰਮੀ ਦੇ ਹੁੰਦਿਆਂ ਤਾਂ ਸਾਨੂੰ ਤੁਹਾਡਾ ਭੋਰਾ ਵੀ ਫਿਕਰ ਨਹੀਂ ਸੀ। ਹੁਣ ਸਾਨੂੰ ਨਹੀਂ ਇਹਨਾਂ ਛੋਟਿਆਂ ਵਿੱਚੋਂ ਕਿਸੇ 'ਤੇ ਵੀ ਯਕੀਨ ਬਈ ਇਹ ਤੁਹਾਨੂੰ ਚੰਗੀ ਤਰ੍ਹਾਂ ਸਾਂਭਣਗੇ ਵੀ ਕਿ ਨਹੀਂ। ਅਸੀਂ ਨਹੀਂ ਤੁਹਾਨੂੰ ਇੱਥੇ ਛੱਡ ਕੇ ਜਾਣਾ, ਤੁਸੀਂ ਸਾਡੇ ਨਾਲ ਹੀ ਚੱਲੋ। ਨਾਲੇ ਤੁਹਾਡੀ ਸੇਵਾ ਸੰਭਾਲ ਕਰਨ ਦਾ ਸਾਡਾ ਵੀ ਤਾਂ ਫਰਜ਼ ਬਣਦਾ ਹੈ। ਇਹ ਤਾਂ ਉਹਦੇ ਜਿਉਂਦੇ ਜੀ ਤੋਂ ਵੀ ਸਾਨੂੰ ਦੋਹਾਂ ਜੀਆਂ ਨੂੰ ਨਾਲ ਲਿਜਾਣ ਲਈ ਬਥੇਰਾ ਜ਼ੋਰ ਪਾਉਂਦੇ ਸੀ, ਪਰ ਉਹ ਨਹੀਂ ਸੀ ਮੰਨਦੀ। ਕਹਿੰਦੀ ਹੁੰਦੀ ਸੀ ਕਿ ਮੇਰਾ ਨਹੀਂ ਉੱਥੇ ਜੀਅ ਲੱਗਣਾ, ਇੱਥੇ ਤਾਂ ਸੌ ਭੈਣ ਭਾਈਆਂ ਦੇ ਮੂੰਹ ਮੱਥੇ ਲੱਗੀਦਾ। ਬਸ ਉਦੋਂ ਤੋਂ ਹੀ ਮੈਂ ਇੱਥੇ ਇਹਨਾਂ ਕੋਲ ਰਹਿ ਰਿਹਾ। ਕਦੇ ਕਦਾਈ ਪਿੰਡ ਗੇੜਾ ਮਾਰ ਆਉਂਦਾ ਹਾਂ। ਪਹਿਲਾਂ ਪਹਿਲਾਂ ਮੈਨੂੰ ਵੀ ਇੱਥੇ ਰਹਿਣਾ ਥੋੜ੍ਹਾ ਔਖਾ ਲੱਗਦਾ ਸੀ, ਇੱਥੇ ਮੈਂ ਸੱਥ ਵਿੱਚ ਬਹਿ ਕੇ ਸਿਆਸਤ ਬਾਰੇ ਦਿਹਾਤੀ ਧੜੱਲੇਦਾਰ ਬਹਿਸ ਸੁਣਨ ਵਾਲਾ ਬੰਦਾ ਤੇ ਕਿੱਥੇ ਇੱਥੇ ਸਾਰਾ ਦਿਨ ਅੰਦਰ ਵੜ ਕੇ ਬੈਠੇ ਰਹਿਣਾ, ਬੜਾ ਔਖਾ ਲੱਗਦਾ ਸੀ। ਪਰ ਹੁਣ ਮੈਂ ਇੱਥੇ ਦੇ ਸ਼ਹਿਰੀ ਮਾਹੌਲ ਅਨੁਸਾਰ ਆਪਣੇ ਆਪ ਨੂੰ ਢਾਲ ਲਿਆ। ਆਪਣੇ ਪਰਿਵਾਰ ਵਿੱਚ ਮੈਂ ਪੂਰਾ ਖੁਸ਼ ਹਾਂ। ਦਿਨ ਵਧੀਆ ਲੰਘ ਰਹੇ ਨੇ। ਵੱਡੀ ਉਮਰ ਵਿੱਚ ਖਾਣਾ ਪਹਿਨਣਾ ਤੇ ਸੰਕੋਚਵਾਂ ਜਿਹਾ ਹੀ ਹੋ ਜਾਂਦਾ ਹੈ। ਬਜ਼ੁਰਗ ਵਿਚਾਰੇ ਤਾਂ ਆਦਰ ਮਾਣ ਦੇ ਭੁੱਖੇ ਹੁੰਦੇ ਨੇ। ਨੂੰਹ ਰਾਣੀ ਦੇ ਛੋਟੇ ਭਰਾ ਦਾ ਵਿਆਹ ਹੈ। ਦਿਨ ਧਰੇ ਹੋਏ ਹਨ। ਦੋਵੇਂ ਜੀਅ ਅੱਜ-ਕੱਲ੍ਹ ਛੁੱਟੀ 'ਤੇ ਚੱਲ ਰਹੇ ਨੇ। ਵਿਆਹ ਦੀਆਂ ਤਿਆਰੀਆਂ ਕਰਨ ਦਾ ਉਹਨਾਂ ਸਾਰਾ-ਸਾਰਾ ਦਿਨ ਸ਼ਾਪਿੰਗ ਵਿੱਚ ਨਿਕਲ ਜਾਂਦਾ। ਪਰਿਵਾਰ ਦੇ ਸਾਰੇ ਜੀਅ ਮੈਨੂੰ ਬਰਾਤ ਲਿਜਾਉਣ ਲਈ ਜਿੱਦ 'ਤੇ ਅੜੇ ਹੋਏ ਨੇ। ਮੈਂ ਬਥੇਰੀ ਟਾਲ-ਮਟੋਲ ਕੀਤੀ, ਪਰ ਨਾ ਜਾਣ ਦੇ ਕੋਈ ਬਹਾਨੇ ਨਾ ਬਣੇ। ਪਰ ਬਹੂ ਤੇ ਉਹਦੇ ਮਾਂ-ਬਾਪ ਬਹੁਤਾ ਜ਼ੋਰ ਪਾਉਂਦੇ ਨੇ। ਲਓ ਜੀ, ਇੱਕੋ ਤਾਂ ਸਾਰੀ ਉਮਰ ਵਿੱਚ ਅਸੀਂ ਮੁੰਡਾ ਵਿਆਹੁਣਾ, ਇਹ ਦਿਨ ਕਿਤੇ ਰੋਜ਼-ਰੋਜ਼ ਆਉਂਦੇ ਨੇ। ਤੁਸੀਂ ਤਾਂ ਸਭ ਤੋਂ ਪਹਿਲਾਂ ਨਵੀਂ ਵਿਆਹੀ ਜੋੜੀ ਨੂੰ ਆਸ਼ੀਰਵਾਦ ਦੇਣਾ ਹੈ। ਤੁਹਾਡਾ ਬਰਾਤੇ ਜਾਣਾ ਤਾਂ ਮੇਰੇ ਨਾਲੋਂ ਵੀ ਜ਼ਰੂਰੀ ਆ, ਕੁੜਮ ਨੇ ਪੂਰੇ ਜ਼ੋਰ ਨਾਲ ਕਿਹਾ। ਫਿਰ ਸੋਚਿਆ, ਮਨਾ, ਜਾਣਾ ਹੀ ਪੈਣਾ ਹੁਣ ਤਾਂ, ਜਦੋਂ ਸਾਕ ਸੱਜਣ ਐਨੇ ਮਾਣ ਸਤਿਕਾਰ ਨਾਲ ਕਹਿੰਦੇ ਹਨ। ਅੱਜ ਵੀ ਨੂੰਹ ਪੁੱਤ ਸ਼ਾਪਿੰਗ ਕਰਨ ਗਏ ਹੋਏ ਹਨ। ਬੱਚੇ ਸਕੂਲੋਂ ਆ ਕੇ ਮੇਰੇ ਕੋਲ ਬੈਠ ਗਏ। ਇਹਨਾਂ ਕੋਲ ਤਾਂ ਹੁਣ ਗੱਲ ਕਰਨ ਲਈ ਇੱਕੋ ਵਿਸ਼ਾ, ਮਾਮੇ ਦੇ ਵਿਆਹ ਵਿੱਚ ਕਿਹੜੀ ਰਸਮ 'ਤੇ ਕਿਹੜੇ ਕੱਪੜੇ ਪਾਉਣੇ ਨੇ, ਕਿਹੜੇ ਸਮੇਂ ਕਿਹੜੀ ਸ਼ਰਾਰਤ ਕਰਨੀ ਆ। ਇਹ ਤਾਂ ਵਿਹਲੇ ਸਮੇਂ ਇਹੀ ਵਿਉਂਤਾਂ ਬਣਾਉਂਦੇ ਰਹਿੰਦੇ ਨੇ। ਬੜੇ ਭਾ, ਤੁਸੀਂ ਬਰਾਤ ਜਾਓਗੇ ਨਾ? ਵੱਡਾ ਪੋਤਰਾ ਇਉਂ ਪੁੱਛਦਾ ਜਿਵੇਂ ਉਸ ਨੂੰ ਮੇਰੇ ਜਾਣ ਦਾ ਯਕੀਨ ਹੀ ਨਾ ਆ ਰਿਹਾ ਹੋਵੇ। ਹਾਂ ਪੁੱਤ, ਆਪਾਂ ਸਾਰੇ ਹੀ ਚੱਲਾਂਗੇ। ਮੈਂ ਉਹਦੀ ਹਾਂ ਵਿੱਚ ਹਾਂ ਮਿਲਾਉਂਦਾ। ਮੰਮਾ ਪਾਪਾ ਨੂੰ ਕਹਿ ਰਹੇ ਸੀ ਕਿ ਬੜੇ ਪਾਪਾ ਵਾਸਤੇ ਗਰਮ ਸੂਟ ਦਾ ਸਭ ਤੋਂ ਮਹਿੰਗਾ ਕੱਪੜਾ ਖਰੀਦਣਾ ਏ ਤੇ ਵਧੀਆ ਟੇਲਰ ਤੋਂ ਥਰੀ ਪੀਸ ਸਿਲਾਈ ਕਰਵਾਉਣਾ, ਤਾਂ ਕਿ ਸਾਰੀ ਬਰਾਤ 'ਚੋਂ ਇਹ ਵੱਖਰੇ ਜਿਹੇ ਨਜ਼ਰ ਆਉਣ। ਬਰਾਤੀਆਂ ਤੋਂ ਸਭ ਤੋਂ ਵੱਧ ਟੌਰ ਆਪਣੇ ਬਾਪੂ ਜੀ ਦੀ ਹੋਵੇ। ਮੇਰੀ ਤਾਂ ਠੁੱਕੀ ਤਾਂ ਬਣਨੀ ਆ। ਹੈਂ, ਗਰਮ ਸੂਟ? ਸਭ ਤੋਂ ਮਹਿੰਗੇ ਕੱਪੜੇ ਦਾ? ਕਮਲੀ ਨਾ ਹੋਵੇ ਤਾਂ। ਮੇਰੀ ਹੁਣ ਕੋਈ ਉਮਰ ਹੈ ਇਹੋ ਜਿਹੇ ਸੂਟ ਪਾਉਣ ਦੀ? ਜੇ ਮੈਨੂੰ ਪਹਿਲਾਂ ਬਿੜਕ ਲੱਗ ਜਾਂਦੀ ਤਾਂ ਮੈਂ ਝੱਟ ਨਾਂਹ ਕਰ ਦੇਣੀ ਸੀ। ਗਰਮ ਸੂਟ ਤਾਂ ਮੇਰੇ ਕੋਲ ਪਹਿਲਾਂ ਹੀ ਬਥੇਰੇ ਪਏ ਨੇ। ਐਵੇਂ ਜ਼ਰੂਰ ਪੈਸੇ ਪੱਟਣੇ ਸੀ।
ਗੁੱਲ ਹੋਈ ਬੱਤੀ ਦੇ ਅਚਾਨਕ ਦੁਬਾਰਾ ਆਉਣ ਵਾਂਗ ਜ਼ਿਹਨ ਦੇ ਕਿਸੇ ਖੂੰਜੇ ਪਈਆਂ ਪੁਰਾਣੀਆਂ ਯਾਦਾਂ ਇੱਕਦਮ ਸਿਰ ਚੁੱਕ ਲਿਆ ਤੇ ਅੱਖਾਂ ਆਪ ਮੁਹਾਰੇ ਵਹਿ ਤੁਰੀਆਂ। "ਬੜੇ ਪਾਪਾ, ਤੁਸੀਂ ਰੋ ਰਹੇ ਹੋ?" ਛੋਟੇ ਪੋਤੇ ਨੇ ਮੇਰੇ ਲਗਾਤਾਰ ਵਹਿ ਰਹੇ ਅੱਥਰੂਆਂ ਵੱਲ ਦੇਖ ਕੇ ਪੁੱਛਿਆ। "ਨਾ ਬੜੇ ਪਾਪਾ, ਇਸ ਤਰ੍ਹਾਂ ਨਾ ਕਰੋ ਪਲੀਜ਼। ਮੰਮਾ ਨੂੰ ਪਤਾ ਲੱਗ ਗਿਆ ਤਾਂ ਉਹ ਬਹੁਤ ਬੁਰਾ ਮਨਾਉਣਗੇ। ਇਹ ਤਾਂ ਬਦਸ਼ਗਨੀ ਆ। ਆਪਾਂ ਤਾਂ ਮੇਰੇ ਮਾਮੂ ਦੇ ਵਿਆਹ ਦੀ ਖੁਸ਼ੀ-ਖੁਸ਼ੀ ਚੱਲਣਾ ਹੈ। ਉੱਥੇ ਜਾ ਕੇ ਆਪਾਂ ਫੁੱਲ ਇੰਜੋਏ ਕਰਨਾ।" ਬੱਚੇ ਦੇ ਨੋਟ ਕਰਨ ਤੇ ਇਸ ਤਰ੍ਹਾਂ ਕਹਿਣ ਉਪਰੰਤ ਮੈਂ ਝੱਟ ਅੱਖਾਂ ਵਿੱਚ ਆਏ ਅੱਥਰੂਆਂ ਨੂੰ ਰੁਮਾਲ ਨਾਲ ਸਾਫ਼ ਕਰ ਲਿਆ। ਪਰ ਪੁਰਾਣੀ ਚੇਤੇ ਆਈ ਯਾਦ ਹੀ ਐਨੀ ਕੁਸੈਲੀ ਤੇ ਅੜੀਅਲ ਬਲਦ ਵਾਂਗ ਜ਼ਿਹਨ ਵਿੱਚ ਪੈਰ ਗੱਡ ਕੇ ਹੀ ਖਲੋ ਜਾਂਦੀ ਆ ਤੇ ਉਰੇ ਪਰੇ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਸਗੋਂ ਚੇਤਿਆਂ ਦੀ ਰੀਲ ਪਿਛਾਂਹ ਵੱਲ ਨੂੰ ਉਧੜਨੀ ਸ਼ੁਰੂ ਹੋ ਗਈ। ਉਦੋਂ ਮੈਂ ਕਾਲਜ ਦਾ ਵਿਦਿਆਰਥੀ ਸੀ। ਬੀ ਏ ਫਾਈਨਲ ਵਿੱਚ ਪੜ੍ਹ ਰਿਹਾ ਸੀ। ਉੱਥੇ ਵੱਡੇ-ਵੱਡੇ ਅਮੀਰ ਘਰਾਂ ਦੇ ਮੁੰਡੇ ਪੜ੍ਹਦੇ ਸਨ। ਤਕਰੀਬਨ ਸਾਰੇ ਹੀ ਵਧੀਆ ਸੂਟਡ-ਬੂਟਡ, ਪ੍ਰੋਫੈਸਰਾਂ ਵਾਂਗ ਸੋਹਣੇ-ਸੋਹਣੇ ਕੱਪੜੇ ਪਾ ਕੇ ਹਰ ਰੋਜ਼ ਬਣ-ਫੱਬ ਕੇ ਆਉਂਦੇ। ਉਹਨਾਂ ਅਜੀਬੋ-ਗਰੀਬ ਸ਼ੌਕਾਂ ਵਾਲੇ ਅਮੀਰਜ਼ਾਦਿਆਂ ਵਿੱਚ ਗਰੀਬ ਘਰ ਦਾ ਤਾਂ ਉਹਨਾਂ ਵਿਚਕਾਰ ਸਿਰਫ਼ ਮੈਂ ਹੀ ਸੀ, ਜਿਸ ਕੋਲ ਹੇਠੋਂ ਉੱਤੋਂ ਬੱਸ ਦੋ ਹੀ ਸਸਤੀਆਂ ਜਿਹੀਆਂ ਘਰੇ ਧੋਣ ਵਾਲੀਆਂ ਜਰਸੀਆਂ ਸਨ। ਉਹੀ ਧੋ ਲੈਣੀਆਂ, ਉਹੀ ਵਾਰੇ ਵੱਟੇ ਉਹੀ ਪਾ ਲੈਣੀਆਂ। ਸੋਹਣੇ ਮਹਿੰਗੇ ਸੂਟਾਂ ਵਿੱਚ ਸਜੇ ਜਮਾਤੀ ਮੁੰਡੇ ਮੇਰੇ ਨਾਲ ਤੁਰਨਾ ਤਾਂ ਇੱਕ ਪਾਸੇ, ਮੇਰੇ ਕੋਲ ਖੜ੍ਹਨਾ ਵੀ ਪਸੰਦ ਨਹੀਂ ਸੀ ਕਰਦੇ। ਮੈਂ ਹੀਣ ਭਾਵਨਾ ਦਾ ਮਾਰਿਆ ਪਿਆ ਸੀ। ਸਮਝ ਨਹੀਂ ਸੀ ਆਉਂਦੀ ਕੀ ਕਰਾਂ ਤੇ ਕੀ ਨਾ ਕਰਾਂ। ਕੀ ਪੜ੍ਹਨੋਂ ਹਟ ਜਾਵਾਂ ਤੇ ਕੋਈ ਛੋਟਾ-ਮੋਟਾ ਕੰਮ ਲੱਭ ਲਵਾਂ? ਫਿਰ ਸੋਚਦਾ, ਇਉਂ ਤਾਂ ਮੇਰਾ ਸਾਰਾ ਕਰੀਅਰ ਤਬਾਹ ਹੋ ਜਾਵੇਗਾ। ਫੇਰ ਤਾਂ ਮੈਂ ਸਾਰੀ ਉਮਰ ਧੱਕੇ ਹੀ ਖਾਣ ਜੋਗਾ ਰਹਿ ਜਾਊਂਗਾ। ਪਰ ਕਾਲਜ ਵਿੱਚ ਪੜ੍ਹਨ ਵਾਸਤੇ ਚੰਗਾ ਪਹਿਰਾਵਾ ਹੋਣਾ ਵੀ ਤਾਂ ਲਾਜ਼ਮੀ ਸੀ। ਪਿਤਾ ਜੀ ਨੂੰ ਸਿੱਧਾ ਕਹਿਣ ਦੀ ਬਜਾਏ ਸੋਚਿਆ, ਕਿਉਂ ਨਾ ਨਿੱਕੀ ਭੈਣ ਰਾਹੀਂ ਗੱਲ ਪਿਤਾ ਜੀ ਤੱਕ ਪਹੁੰਚਾਈ ਜਾਵੇ। ਪਿਤਾ ਜੀ ਦੀ ਉਹ ਖਾਸੀ ਲਾਡਲੀ ਧੀ ਸੀ। ਉਸ ਦਾ ਕਿਹਾ ਉਹ ਕਦੇ ਨਹੀਂ ਸੀ ਮੋੜਦੇ। ਮੈਂ ਉਸ ਦੀ ਡਿਊਟੀ ਲਾ ਦਿੱਤੀ ਬਈ ਤੂੰ ਪਿਤਾ ਜੀ ਨੂੰ ਕਹਿ ਕਿ ਵੀਰ ਨੂੰ ਨਵਾਂ ਕੋਟ ਸਲਵਾ ਕੇ ਦਿਓ। ਕੁੜੀ ਭਾਵੇਂ ਨਿਆਣੀ ਸੀ, ਪਰ ਐਨੀ ਅਬੋਧ ਵੀ ਨਹੀਂ ਸੀ। ਘਰ ਦੀ ਮਾੜੀ ਆਰਥਿਕ ਹਾਲਤ ਨੂੰ ਉਹ ਚੰਗੀ ਤਰ੍ਹਾਂ ਸਮਝਦੀ ਸੀ। ਉਹ ਰੋਜ਼ ਚੇਤਾ ਭੁੱਲ ਗਿਆ ਦਾ ਬਹਾਨਾ ਲਾ ਦਿੰਦੀ। ਇਉਂ ਉਸ ਨੇ ਕਈ ਦਿਨ ਲੰਘਾ ਦਿੱਤੇ। ਇੱਕ ਦਿਨ ਮੈਨੂੰ ਗੁੱਸਾ ਆ ਗਿਆ ਤੇ ਮੈਂ ਕੁੜੀ ਦੇ ਮੂੰਹ ਤੇ ਵੱਟ ਕੇ ਦੋ ਚਪੇੜਾਂ ਜੜ ਦਿੱਤੀਆਂ। ਉਹਨੇ ਉੱਚੀ ਸਾਰੀ ਲੇਰ ਮਾਰੀ। ਪਰੇ ਕੰਮ ਕਰਦੀ ਮਾਂ ਭੱਜੀ ਆਈ ਤੇ ਮੈਨੂੰ ਗਾਲ੍ਹਾਂ ਕੱਢਦੀ ਬੋਲੀ, "ਵੇ ਟੁੱਟ ਪੈਣਿਆ, ਜਹਾਨੋਂ ਜਾਣਿਆ, ਤੇਰਾ ਬਹਿ ਜਾਏ ਬੇੜਾ। ਇਸ ਫੁੱਲ ਭਰ ਜਵਾਕੜੀ ਨੇ ਤੇਰਾ ਕੀ ਵਿਗਾੜਤਾ?"
ਵੇਖ ਕਿਵੇਂ ਵਿਚਾਰੀ ਦੇ ਮੂੰਹ ਤੇ ਪੰਜੇ ਉਂਗਲਾਂ ਖੜ੍ਹਾ ਦਿੱਤੀਆਂ। ਜੇ ਇਹਨੇ ਤੇਰਾ ਕੁਛ ਡੋਲਿਆ ਵਿਗਾੜਿਆ ਸੀ, ਤੂੰ ਮੈਨੂੰ ਦੱਸਦਾ। ਪੱਟੀ ਮੇਸ ਹੋਣਿਆ ਤਾਂ ਇਹ ਤੋਂ ਹੀ ਪੁੱਛ ਲਾ, ਇਹਨੇ ਕੀ ਗਲਤੀ ਕੀਤੀ ਆ, ਆਪ ਦੱਸ ਦੇਵੇਗੀ। ਮਾਂ ਕੁੜੀ ਰੋਂਦੀ ਹੋਈ ਬੋਲੀ, ਵੀਰ ਜੀ ਕਹਿੰਦੇ ਸੀ ਬਈ ਪਿਤਾ ਜੀ ਨੂੰ ਕਹਿ ਮੈਨੂੰ ਨਵਾਂ ਕੋਟ ਸਵਾ ਕੇ ਦੇਣ। ਕਿਉਂ, ਮੈਂ ਪਿਤਾ ਜੀ ਤੋਂ ਚਪੇੜਾਂ ਖਾਣੀਆਂ ਸੀ ਕਹਿ ਕੇ? ਮੈਂ ਇੱਕ ਵਾਰੀ ਫੇਰ ਉਹਨੂੰ ਕੁੱਟਣ ਵਾਸਤੇ ਉੱਲਰਿਆ, ਪਰ ਮਾਂ ਵਿਚਾਲੇ ਆ ਗਈ। ਉਦੋਂ ਤੱਕ ਪਿਤਾ ਜੀ ਘਰ ਆ ਗਏ ਸੀ। ਉਹਨੇ ਮਾਹੌਲ ਦੀ ਖਾਮੋਸ਼ੀ ਤੋਂ ਅੰਦਾਜ਼ਾ ਲਾ ਲਿਆ ਕਿ ਅੱਜ ਜ਼ਰੂਰ ਘਰ ਵਿੱਚ ਕੋਈ ਲੜਾਈ ਝਗੜਾ ਹੋਇਆ। ਸ਼ੱਕ ਪੈਣ ਤੇ ਉਹ ਵਾਰ-ਵਾਰ ਪੁੱਛ ਰਹੇ ਸਨ, ਪਰ ਮਾਂ ਦੱਸਣ ਤੋਂ ਝਿਜਕਦੀ ਸੀ। ਉਹਨਾਂ ਦੇ ਜ਼ੋਰ ਦੇ ਕੇ ਪੁੱਛਣ ਤੇ ਜਦੋਂ ਮਾਂ ਨੇ ਸਾਰੀ ਗੱਲ ਦੱਸੀ ਤਾਂ ਉਹਨੇ ਅੱਖਾਂ ਭਰ ਲਈਆਂ ਤੇ ਮੇਰੇ ਵੱਲ ਮੂੰਹ ਕਰਕੇ ਕਹਿਣ ਲੱਗੇ, ਪੁੱਤ ਅਵਤਾਰ, ਤੈਨੂੰ ਚੰਗਾ ਭਲਾ ਪਤਾ ਹੈ ਬਈ ਪੈਸਾ ਤਾਂ ਘਰੇ ਮੋਹਰਾ ਖਾ ਕੇ ਮਰਨ ਜੋਗਾ ਨਹੀਂ, ਨਾ ਹੀ ਘਰੇ ਕੋਈ ਟੂੰਬ ਟਾਂਗਾ ਬਈ ਵੇਚ ਵੱਟ ਕੇ ਤੈਨੂੰ ਕੋਟ ਸਵਾ ਦਿਆਂ। ਮੇਰੇ ਕੋਲ ਤਾਂ ਬਸ ਆਹ ਇੱਕ ਨਵਾਂ ਸਾਈਕਲ ਆ। ਜੇ ਤੇਰਾ ਕੋਟ ਬਿਨਾਂ ਉੱਕਾ ਨਹੀਂ ਸਰਦਾ, ਫਿਰ ਭਾਈ ਮੈਂ ਐਂ ਕਰਦਾਂ, ਸਾਈਕਲ ਵੇਚ ਕੇ ਤੈਨੂੰ ਕੋਟ ਬਣਵਾ ਦਿੰਨਾ। ਕੰਮ ਤੇ ਮੈਂ ਤੁਰ ਕੇ ਚਲਿਆ ਜਾਇਆ ਕਰੂੰਗਾ। ਹੋਰ ਤਾਂ ਵੀਰ ਮੇਰੀ ਕੋਈ ਵਾਹ ਨਹੀਂ, ਬੋਲ ਮਨਜ਼ੂਰ ਆ? ਪਿਤਾ ਜੀ ਨੂੰ ਉਮੀਦ ਸੀ ਕਿ ਇੰਨੀ ਕਰੜੀ ਪੇਸ਼ਕਸ਼ ਨੂੰ ਮੈਂ ਨਾਂਹ ਕਰ ਦੇਵਾਂਗਾ, ਪਰ ਮੈਂ ਤਾਂ ਚੁੱਪ ਵੱਟ ਲਈ ਤੇ ਉਹਨਾਂ ਨੇ ਇਸ ਚੁੱਪ ਨੂੰ ਮੇਰੀ ਸਹਿਮਤੀ ਸਮਝ ਲਿਆ। ਪਿਤਾ ਜੀ ਨੇ ਸੱਚਮੁੱਚ ਆਪਣਾ ਨਵਾਂ ਸਾਈਕਲ ਵੇਚ ਕੇ ਮੈਨੂੰ ਕੋਟ ਬਣਵਾ ਦਿੱਤਾ। ਮੈਂ ਖੁਸ਼ ਸੀ ਕਿ ਹੁਣ ਨਵਾਂ ਕੋਟ ਪਾ ਕੇ ਚਾਰ ਮੁੰਡਿਆਂ ਵਿੱਚ ਖੜ੍ਹਨ ਜੋਗਾ ਹੋ ਗਿਆ। ਪਰ ਪਿਤਾ ਜੀ ਦਾ ਸਵੇਰੇ ਸਵਖਤੇ ਉੱਠ ਕੇ ਪੈਦਲ ਦਫ਼ਤਰ ਜਾਣਾ ਤੇ ਸਾਡੇ ਸੁੱਤੇ ਪਏ ਤੋਂ ਘਰ ਪਰਤਣ ਤੇ ਮੇਰੀ ਖੁਸ਼ੀ ਬਹੁਤਾ ਸਮਾਂ ਟਿਕ ਨਾ ਰਹਿਣ ਦਿੱਤੀ। ਛੇਤੀ ਮੈਂ ਪਛਤਾਉਣ ਲੱਗ ਪਿਆ ਸੀ ਕਿ ਇਹ ਤਾਂ ਮੈਂ ਆਪਣੇ ਰੱਬ ਵਰਗੇ ਪਿਓ ਨਾਲ ਜ਼ੁਲਮ ਕੀਤਾ। ਮੈਂ ਮਾਨਸਿਕ ਤਣਾਅ ਦਾ ਸ਼ਿਕਾਰ ਹੋ ਗਿਆ ਸੀ, ਪਰ ਹੁਣ ਤਾਂ ਕੁਝ ਵੀ ਨਹੀਂ ਸੀ ਹੋ ਸਕਦਾ। ਕਿੰਨੇ ਦਿਨ ਬੇਚੈਨੀ ਵਿੱਚ ਲੰਘ ਗਏ। ਇੱਕ ਦਿਨ ਮੈਂ ਸਾਡੇ ਸ਼ਹਿਰ ਵਿੱਚ ਹੁੰਦੀ ਫੌਜ ਦੀ ਭਰਤੀ ਦੇਖਣ ਚਲਾ ਗਿਆ ਤੇ ਬਗੈਰ ਕਿਸੇ ਨੂੰ ਦੱਸੇ ਪੁੱਛੇ ਚੁੱਪ ਚਪੀਤੇ ਫੌਜ ਵਿੱਚ ਭਰਤੀ ਹੋ ਗਿਆ। ਪਿਤਾ ਜੀ ਮੇਰੇ ਇਸ ਮਰਜ਼ੀ ਨਾਲ ਲਏ ਗਏ ਫੈਸਲੇ ਤੋਂ ਖੁਸ਼ ਨਹੀਂ ਸੀ। ਉਹ ਕਹਿਣ ਲੱਗੇ, ਪੁੱਤ ਤੂੰ ਕਾਹਨੂੰ ਪੜ੍ਹਾਈ ਵਿੱਚ ਛੱਡ ਕੇ ਭਰਤੀ ਹੋਣਾ ਏ? ਮੈਂ ਤਾਂ ਤੈਨੂੰ ਆਪਣੀ ਜਾਨ ਵੇਚ ਕੇ ਵੀ ਪੜ੍ਹਾਉਣ ਲਈ ਤਿਆਰ ਸੀ। ਤੂੰ ਇਹ ਕੀ ਕੀਤਾ ਕਮਲਿਆ? ਉਹ ਰੋਈ ਜਾ ਰਿਹਾ ਸੀ। ਮੈਂ ਘਰ ਦੀ ਅਤੀ ਮਾੜੀ ਮਾਇਕ ਹਾਲਤ ਦਾ ਵਾਸਤਾ ਪਾ ਕੇ ਮਾਫ਼ੀ ਮੰਗੀ। ਮੇਰੀ ਤਨਖਾਹ ਆਉਣ ਲੱਗ ਪਈ ਸੀ।
ਥੋੜ੍ਹੇ ਸਮੇਂ 'ਚ ਘਰ ਵਿੱਚ ਲਹਿਰਾਂ ਬਹਿਰਾਂ ਹੋ ਗਈਆਂ। ਸਾਡੀ ਪਿਓ ਪੁੱਤ ਦੀ ਕਮਾਈ ਨਾਲ ਘਰ ਦੇ ਸਾਰੇ ਰੋਣੇ ਧੋਣੇ ਧੋਤੇ ਗਏ। ਮੇਰੇ ਸਾਰੇ ਭੈਣ ਭਰਾ ਗ੍ਰੈਜੂਏਸ਼ਨ ਕਰ ਗਏ, ਨੌਕਰੀਆਂ 'ਤੇ ਲੱਗ ਗਏ। ਚੰਗੇ ਪਰਿਵਾਰਾਂ ਵਿੱਚ ਸਾਰਿਆਂ ਦੇ ਵਿਆਹ ਮੰਗਣੇ ਵੀ ਹੋ ਗਏ। ਖਾਣ ਪੀਣ ਦੀ ਕੋਈ ਕਮੀ ਨਹੀਂ ਸੀ ਰਹੀ। ਅੱਜ ਹਾਲਾਤ ਇਹ ਨੇ ਕਿ ਮੇਰੀ ਵਾਰਡਰੋਬ ਵਧੀਆ ਤੋਂ ਵਧੀਆ ਕੱਪੜਿਆਂ ਨਾਲ ਭਰੀ ਪਈ ਆ। ਗਰਮ ਸੂਟਾਂ ਦੀ ਕੋਈ ਗਿਣਤੀ ਹੀ ਨਹੀਂ। ਸੋਚਦਾਂ ਕਿ ਹੁਣ ਉਦੋਂ ਵਾਲਾ ਅਵਤਾਰ ਕਿੱਥੇ ਚਲਾ ਗਿਆ, ਜਿਹੜਾ ਕਦੇ ਇੱਕ ਗਰਮ ਕੋਟ ਨੂੰ ਤਰਸਦਾ ਹੁੰਦਾ ਸੀ, ਜਿਸ ਵਿੱਚ ਪਹਿਨਣ ਖਾਣ ਦੀ ਅਥਾਹ ਭੁੱਖ ਸੀ। ਹੁਣ ਵਾਲੇ ਅਵਤਾਰ ਸਿੰਘ ਦਾ ਤਾਂ ਕੁਝ ਹੁੰਦੇ ਸੁੰਦੇ ਵੀ ਕਿਸੇ ਚੀਜ਼ ਵੱਲ ਝਾਕਣ ਨੂੰ ਵੀ ਦਿਲ ਨਹੀਂ ਕਰਦਾ। ਉਦੋਂ ਵਾਲੇ ਚਾਅ ਮਲਾਰ ਹੁਣ ਕਿਹੜੇ ਪਾਸੇ ਖੰਭ ਲਾ ਕੇ ਉੱਡ ਗਏ ਨੇ? ਕੀ ਇਹ ਸਾਰਾ ਬਦਲਾਵ ਉਮਰ ਦੇ ਤਕਾਜ਼ੇ ਕਾਰਨ ਆ? ਪਛਤਾਵਾ ਅਜੇ ਤੱਕ ਵੀ ਮੇਰਾ ਖਹਿੜਾ ਨਹੀਂ ਸੀ ਛੱਡ ਰਿਹਾ। ਮੈਨੂੰ ਅਜੇ ਵੀ ਮੇਰੇ ਗਰਮ ਕੋਟ ਦੀ ਖਾਤਰ ਹਨੇਰੇ ਪਏ ਡਿਊਟੀ ਤੋਂ ਵਾਪਸ ਪੈਦਲ ਮੁੜਦਾ ਮੇਰਾ ਆਪਣਾ ਬਾਪੂ ਕਾਹਤੋਂ ਨਹੀਂ ਦਿਸਣੋਂ ਹਟਦਾ? ਉਹ ਵਿਚਾਰਾ ਤਾਂ ਹੁਣ ਇਸ ਸੰਸਾਰ ਵਿੱਚ ਵੀ ਨਹੀਂ, ਪਰ ਉਹਦੀ ਮੇਰੇ ਲਈ ਕੀਤੀ ਗਈ ਕੁਰਬਾਨੀ ਮੈਨੂੰ ਗਰਮ ਕੋਟ ਪਾਉਣ ਦੇ ਬਾਵਜੂਦ ਵੀ ਕੰਬਣੀ ਕਿਉਂ ਛੇੜ ਦਿੰਦੀ ਆ? ਵਾਹਿਗੁਰੂ ਜੀ ਸਭ ਦੇ ਬਾਪੂਆਂ ਨੂੰ ਸਹੀ ਸਲਾਮਤ ਰੱਖੇ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।